ਇੱਧਰ ਆ, ਅੱਗੇ ਆ, ਓ ਇੱਧਰ ਆ, ਉੱਥੇ ਬਹਿ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਇੱਕ ਹੋਰ ਨਵਾਂ ਵਲੌਗ ਤੇ ਅੱਜ ਆਪਾਂ ਹੈਗੇ ਆ ਜੀ ਡੇਰਾ ਬਾਬਾ ਵੱਢਭਾਗ ਸਿੰਘ ਜੀ ਦੇ ਕੋਲ। ਤੇ ਹੁਣ ਇੱਥੇ ਆਪਾਂ ਖੇਡਣੀ ਅੱਜ ਹੋਲੀ। ਹੋਲੀ ਖੇਡਦੇ ਹੋਏ ਤੁਹਾਨੂੰ ਦਿਖਾਵਾਂਗੇ ਅੱਗੇ ਵਾਲੇ ਸੀਨ, ਤੇ ਬਣੇ ਰਹੋ ਵਲੌਗ ਦੇ ਵਿੱਚ ਤੇ ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ।
ਡੇਰੇ ਸਾਹਿਬ ਨੂੰ ਤਿਆਰੀ, ਦੁੱਖ ਪਲਾਂ ਵਿੱਚ
ਓਏ ਯਾਰ, ਦਾੜ੍ਹੀ ਤਾਂ ਛੱਡ ਦੇ।
ਅੱਖ ਦੇ ਇਸ਼ਾਰੇ ਨਾਲ।
ਹਾਂਜੀ ਮਿੱਤਰੋ, ਤੇ ਆਪਾਂ ਉੱਤੇ ਹੁਣ ਖੇਡਦੇ ਪਏ ਸੀ ਹੋਲੀ, ਤੇ ਮੈਂ ਉਹਦੇ ਵਿੱਚ ਬੋਲ ਨਹੀਂ ਸਕਦਾ ਕਿਉਂਕਿ ਉਹ ਮੂੰਹ ਦੇ ਵਿੱਚ ਰੰਗ ਪਾ ਦਿੰਦੇ। ਤੇ ਹੁਣ ਮੈਂ ਤੁਹਾਨੂੰ ਉਹ ਕਲਿੱਪ ਦਿਖਾ ਦੂੰਗਾ। ਲੈ ਨਹੀਂ, ਉਸ ਹੋ ਗਿਆ। ਹੁਣ ਆਪਾਂ ਆ ਗਏ ਮਿੱਤਰੋ ਦੁੱਧ ਲੈਣ, ਤੇ ਆ ਦਹੀਂ ਵੀ ਲੈ ਕੇ ਤੇ ਹੁਣ ਘਰੇ ਚੱਲਦੇ ਆ। ਠੀਕ ਆ ਵੀਰੇ? ਬੋਲੋ ਵੀ ਕੁਛ।
ਕੀ ਬੋਲਾਂ ਹੁਣ? ਜੈ ਮਾਤਾ ਦੀ।
ਜੈ ਭਵਾਨੀ।
ਇੱਧਰ ਆ, ਅੱਗੇ ਆ, ਓ ਇੱਧਰ ਆ, ਉੱਥੇ ਬਹਿ।
ਅਬੇ। ਹਮਲਾ ਕਰਨ ਆਏ ਸੀ। ਹਮਲਾ ਹੋ ਗਿਆ ਸਾਡੇ ਤੇ।
ਹੁਣ ਮਿੱਤਰੋ ਆਪਾਂ ਹੋਲੀ ਖੇਡ ਕੇ ਤੇ ਚੱਲੇ ਹੁਣ ਖੂਹੀ ਤੇ ਨਹਾਉਣ, ਤੇ ਅੱਗੇ ਤੁਹਾਨੂੰ ਹੁਣ ਖੂਹੀ ਦਾ ਰਸਤਾ ਦਿਖਾਉਂਦੇ ਕਿੱਡਾ ਸੁਨਸਾਨ ਜਿਹਾ। ਆ ਦੇਖੋ ਹੁਣ ਉਹ ਦੇਖ ਲਈ ਝੰਡੀ ਖੂਹੀ ਦੀ, ਉੱਥੇ ਜਾਣਾ ਆਪਾਂ। ਤੇ ਹੁਣ ਪਹੁੰਚਦੇ ਆ ਉੱਥੇ ਤੇ ਨਹਾਉਂਦੇ ਆ।
ਤੁਸੀਂ ਆ ਕੇ ਵੇਖਿਓ, ਤੁਹਾਨੂੰ ਰਸਤਾ ਹੀ ਨਹੀਂ ਪਤਾ ਹੋਣਾ। ਉਹ ਵੀਰੇ ਨਾ।
ਉਹ ਇੱਧਰ ਚੱਲ।
ਹੁਣ ਆਪਾਂ ਮਿੱਤਰੋ ਚੱਲੇ ਆ ਗੁਰਦੁਆਰੇ। ਆਪਾਂ ਆ ਗਏ ਨਹਾ ਨੂਹ ਕੇ ਤੇ ਲੰਗਰ ਛਕ ਕੇ ਤੇ ਹੁਣ ਚੱਲੇ ਗੁਰਦੁਆਰੇ, ਤੇ ਗੁਰਦੁਆਰੇ ਜਾ ਕੇ ਮੱਥਾ ਮੁੱਥਾ ਟੇਕ ਕੇ ਤੇ ਹੁਣ ਆਪਾਂ ਫੇਰ ਆਵਾਂਗੇ ਘਰੇ। ਤੇ ਕੱਲ ਸਾਡਾ ਗੁਰਦੁਆਰੇ ਮੱਥਾ ਟੇਕਣਾ ਰਹਿ ਗਿਆ ਕਿਉਂਕਿ ਵੀਰੇ ਦਾ ਹੋ ਗਿਆ ਸੀ ਪਰਸ ਚੋਰੀ ਤੇ ਅਸੀਂ ਬਾਹਰੋਂ ਬਾਹਰ ਹੀ ਆ ਗਏ। ਤਾਂ ਹੁਣ ਫੇਰ ਅੱਜ ਚੱਲੇ ਅਸੀਂ ਗੁਰਦੁਆਰੇ ਤੇ। ਹੁਣ ਆਪਾਂ ਪਹੁੰਚ ਗਏ ਮੰਜੀ ਸਾਹਿਬ ਗੁਰਦੁਆਰੇ। ਮਿੱਤਰੋ ਆਪਣੀਆਂ ਹੋ ਗਈਆਂ ਚੱਪਲਾਂ ਚੋਰੀ ਤੇ ਹੁਣ ਆਪਾਂ ਚੱਲੇ ਨੰਗੇ ਪੈਰੀ। ਹੁਣ ਆਪਾਂ ਨੰਗੇ ਪੈਰੀ ਰਵਾਨਾ ਹੋ ਚੁੱਕੇ ਹਾਂ ਜੀ ਘਰ ਵੱਲ ਨੂੰ, ਕਿਉਂਕਿ ਚੱਪਲਾਂ ਸਾਡੀਆਂ ਚੋਰੀ ਹੋ ਗਈਆਂ, ਪਤਾ ਨਹੀਂ ਕਿਹੜੇ ਚੋਕਰੀ ਹੈ ਨਹੀਂ ਕਰਨੀ। ਹੁਣ ਆਪਾਂ ਮਿੱਤਰੋ ਫੇਰ ਪੈਦਲ ਯਾਤਰਾ ਸ਼ੁਰੂ ਕਰਤੀ ਆ, ਕਿਉਂਕਿ ਸਾਡੇ ਤੋਂ ਖੋਇਆ ਗਿਆ ਹੁਣ ਮੋਟਰਸਾਈਕਲ। ਤਾਇਆ ਜੀ ਸਾਡੇ ਤੋਂ ਮੋਟਰਸਾਈਕਲ ਲੈ ਗਏ ਤੇ ਹੁਣ ਅਸੀਂ ਫੇਰ ਪੈਦਲ ਹੋ ਗਏ, ਨੰਗੇ ਪੈਰੀ ਘਰੇ ਹੀ ਜਾਂਦੇ ਪਏ। ਥੋੜਾ ਜਿਹਾ ਰਹਿ ਗਿਆ ਦੂਰ ਘਰ ਤੋਂ, ਅੱਧਾ ਕਿਲੋਮੀਟਰ ਹੋਊਗਾ, ਤੁਰ ਕੇ ਚਲੇ ਜਾਣਾ। ਤੇ ਆਪਾਂ ਫਿਰ ਜਾ ਕੇ ਅੱਗੇ ਕੰਟੀਨਿਊ ਕਰਦੇ ਆਂ ਤੇ ਤੁਹਾਨੂੰ ਦਿਖਾਉਂਦੇ ਹਾਂ ਕੀ ਕਰਦੇ ਅਸੀਂ। ਹੁਣ ਮਿੱਤਰੋ ਆਪਾਂ ਢਿੱਲਾ ਮੂੰਹ ਕਰਕੇ ਤੇ ਸਾਰਾ ਪ੍ਰੈਂਕ ਕਰਨਾ ਕਿ ਸਾਡੇ ਤੋਂ ਮੋਟਰਸਾਈਕਲ ਖੋਇਆ ਗਿਆ ਤੇ ਚੱਪਲਾਂ ਅਸੀਂ ਉੱਥੇ ਹੀ ਛੱਡ ਆਏ। ਠੀਕ ਆ, ਇਹੀ ਪ੍ਰੈਂਕ ਕਰਨਾ। ਹੁਣ ਦੇਖੀ ਜਾਇਓ ਅੱਗੇ, ਜੇ ਮੈਂ ਪ੍ਰੈਂਕ ਕੀਤਾ ਫਿਰ ਤਾਂ ਮੈਂ ਦਿਖਾਊਂਗਾ, ਨਹੀਂ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਇਹ ਮੋਟਰਸਾਈਕਲ ਗਏ ਹਨਾ। ਜੇ ਪਤਾ ਲੱਗ ਗਿਆ ਫਿਰ ਪਤਾ ਨਹੀਂ ਕੀ ਬਣੂ, ਪਰ ਆਪਾਂ ਨੂੰ ਤਾਂ ਪਤਾ ਤਾਇਆ ਜੀ ਲੈ ਕੇ ਗਏ, ਇਹਨਾਂ ਨੂੰ ਨਹੀਂ ਪਤਾ ਨਾ। ਗੱਲ ਤਾਂ ਇਹ ਆ। ਤੇ ਆਪਾਂ ਹੌਲੀ ਹੌਲੀ ਤੁਰਦੇ ਤੁਰਦੇ ਪਹੁੰਚ ਗਏ ਘਰ ਦੇ ਮੋੜ ਤੇ। ਹੁਣ ਮੋੜ ਮੁੜਦੇ।
ਅੰਕਲ ਦੀ ਗੱਲ ਸੁਣ ਲਈ ਪਹਿਲਾਂ।
ਹੁਣ ਟਾਈਮ ਹੋ ਗਿਆ ਜੀ 8:45 ਤੇ ਕੱਲ ਹੈਗਾ ਮੇਰਾ ਪੇਪਰ ਤੇ ਇਹ ਤੁਰਨ ਦਾ ਨਾਮ ਹੀ ਨੀ ਲੈਂਦੇ। ਮੈਂ ਪੇਪਰ ਪਤਾ ਨਹੀਂ ਕਿਵੇਂ ਦੇਣਾ ਹੁਣ ਕੱਲ ਦਾ। ਪੇਪਰ ਤਾਂ ਸੌਖਾ ਵੈਸੇ, ਪੜਨ ਦੀ ਲੋੜ ਨਹੀਂ, ਫਿਜ਼ੀਕਲ ਦਾ ਪੇਪਰ ਆ। ਤੇ ਹੁਣ ਦੇਖੋ ਕਿੰਨੇ ਕੁ ਵਜੇ ਤੁਰਦੇ ਤੇ ਕੱਲ ਪੇਪਰ ਦੇ ਵਿੱਚ ਮੈਨੂੰ ਐਂ ਲੱਗਦਾ ਮੈਨੂੰ ਨੀਂਦ ਆ ਜਾਣੀ। ਤੇ ਹੁਣ ਇਹਨਾਂ ਨੂੰ ਕਹਿਣਾ ਮੈਂ ਤੁਰੋ ਜਲਦੀ ਤੇ ਫਿਰ ਆਪਾਂ ਚੱਲਦੇ ਆ। 8:45 ਤਾਂ ਹੋ ਗਏ ਆ, ਮੀਂਹ ਬਾਹਰ ਪੈਂਦਾ ਪਿਆ ਤਾਂ ਹੀ ਤਾਂ ਤੁਰ। ਆਪਾਂ ਗੱਡੀ ਦੇ ਵਿੱਚ ਬਹਿ ਗਏ।
ਇੱਥੇ ਕੰਮ ਮੁੱਕ ਗਈ। ਆਏ।
ਪਹੁੰਚ ਗਏ ਘਰੇ?
ਨਹੀਂ, ਹਲੇ ਪਿਆ ਰਾਤ ਦਾ।
ਹੁਣ ਬਾਬੇ ਆਪਾਂ ਨਿਕਲ ਗਏ ਇੱਥੋਂ ਦੀ ਤੇ ਹੁਣ ਆਪਾਂ ਰਾਤ ਨੂੰ 12:30 ਵਜੇ ਤੁਰੇ ਆ ਇੱਥੋਂ ਤੇ ਆਪਾਂ ਦੇਖਦੇ ਕਿੰਨੇ ਕੁ ਵਜੇ ਪਹੁੰਚਦੇ ਘਰੇ। ਤੇ ਅੱਗੇ ਆਪਾਂ ਹੋ ਗਏ ਮਿੱਤਰੋ ਪੰਜਾਬ ਦੇ ਵਿੱਚ ਐਂਟਰ। ਆਪਾਂ ਹੱਦ ਪਾਰ ਕਰਤੀ ਹਿਮਾਚਲ ਦੀ ਤੇ ਹੁਣ ਆਪਾਂ ਪਹਾੜੀਆਂ ਉਤਰਦੇ ਪਏ ਆ। ਛੇਤੀ 1:30 ਵੱਜ ਗਏ ਆ ਤੇ ਅਸੀਂ ਹੁਣ ਇਕੱਲੇ ਸੁਨਸਾਨ ਰੋਡ ਤੇ ਫਿਰਦੇ ਪਏ ਆ। ਦੇਖਦੇ ਕਿੰਨੇ ਕੁ ਵਜੇ ਪਹੁੰਚ ਜਾਵਾਂਗੇ ਹੋਰ।
हमें किसी से कोई मतलब नहीं है, हम अपने तरीके से अपना काम कर रहे हैं। हम उस दौड़ का हिस्सा ही नहीं है जिस दौड़ में आप हमें दौड़ाने की सोच रहे हो।
ਕੀ ਸੰਗਤ ਚੱਲੀ ਸਾਰੀ, ਕਰੀ ਅਨੰਦਪੁਰ ਸਾਹਿਬ ਤਿਆਰੀ, ਕੱਢਣ ਸਿੰਘ ਮਹੱਲਾ ਭਾਰੀ, ਇਸ ਗੱਲ ਵਿੱਚ ਨਾ ਓਹਲਾ ਹੈ।
ਹੁਣ ਆਪਾਂ ਪਹੁੰਚ ਗਏ ਜਲੰਧਰ ਬਾਈਪਾਸ ਤੇ ਹੁਣ ਆਪਾਂ ਇੱਥੋਂ ਦੀ ਚੱਲੇ ਘਰ ਨੂੰ ਤੇ ਆਪਣਾ ਘਰ ਰਹਿ ਗਿਆ ਬਸ 10 ਜਾਂ ਫਿਰ 5 ਮਿੰਟ ਦਾ। ਤੇ ਆਪਾਂ ਚੱਲਦੇ ਘਰ, ਘਰੇ ਜਾ ਕੇ ਆਪਾਂ ਕਰਦੇ ਹਾਂ ਕੰਟੀਨਿਊ ਵਲੌਗ।
ਬਾਜਾਂ ਵਾਲੇ ਸਤਿਗੁਰ ਪਿਆਰੇ, ਸਿੰਘਾਂ ਵਿੱਚੋਂ ਦੇਣ।
ਆਪਾਂ ਪਹੁੰਚ ਗਏ ਘਰੇ ਹੁਣ, ਘਰੇ ਪਹੁੰਚ ਗਏ ਤੇ ਆਪਾਂ ਖੋਲਦੇ ਹੁਣ ਗੇਟ। ਹੁਣ ਆਪਾਂ ਆ ਗਏ ਘਰੇ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਇਆ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਅਗਲੇ ਵਲੌਗ ਦੇਖਣ ਲਈ। ਤੇ ਹੁਣ ਆਪਾਂ ਲੱਗੇ ਸੌਣ ਤੇ ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ। ਮਿਲਦੇ ਛੇਤੀ ਅਗਲੇ ਵਲੌਗ ਦੇ ਵਿੱਚ। Till then, bye bye, take care.